ਬਾਹਰ ਬਹੁਤ ਵੈਸੇ ਤਾਂ ਸੁਵਿਧਾਵਾਂ ਬਹੁਤ ਜ਼ਿਆਦਾ ਹੈ, ਪਰ ਜਿਹੜੇ ਲੋਕ ਉੱਥੇ ਰਹਿੰਦੇ ਆ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖਿਆ ਹੋਊਗਾ, ਉੱਥੇ ਮੈਡੀਕਲ ਸੁਵਿਧਾਵਾਂ ਨੇ ਜਿਹੜੀਆਂ ਉਹ ਵੈਸੇ ਬਹੁਤ ਅੱਛੀਆਂ ਨੇ ਪਰ ਅਵੇਲੇਬਿਲਟੀ ਹੈ ਨਹੀਂ ਛੇਤੀ।
ਜੀ,
ਮੰਨ ਲਓ ਤੁਹਾਨੂੰ ਅੱਜ ਕੋਈ ਐਮਰਜੈਂਸੀ ਦਿੱਕਤ ਬਣ ਜਾਂਦੀ ਹੈ ਤਾਂ ਤੁਸੀਂ ਬਹੁਤ ਜਲਦੀ ਡਾਕਟਰ ਕੋਲ ਅਪਰੋਚ ਨਹੀਂ ਲੈ ਸਕਦੇ। ਤੁਹਾਨੂੰ ਅਪਾਇੰਟਮੈਂਟਸ ਮਿਲਦੀਆਂ ਨੇ, ਕੁਝ ਦੇਰ ਬਾਅਦ ਦੀਆਂ ਮਿਲਦੀਆਂ ਨੇ। ਦੂਸਰੀ ਗੱਲ ਹੈ ਜਿਹੜੀ ਉਹ ਇਹ ਪ੍ਰੋਬਲਮ ਹੈ ਵੱਡੀ ਕਿ ਕਿਉਂਕਿ ਉੱਥੇ ਦਾ ਇਲਾਜ ਹੈ ਜਿਹੜਾ ਉਹ ਕਾਫੀ ਮਹਿੰਗਾ ਹੈਗਾ, ਖਾਸ ਕਰਕੇ ਸਾਡੇ ਲੋਕ ਜਿਹੜੇ ਉੱਥੇ ਮਿਹਨਤਕਸ਼ ਨੇ, ਮਿਹਨਤ ਕਰਕੇ ਦੋ ਪੈਸੇ ਬਣਾਉਂਦੇ ਆ। ਇੰਨਾ ਕੁ ਮਹਿੰਗਾ ਹੈਗਾ ਕਿ ਕਈ ਇਲਾਜ ਇੱਥੇ ਨਾਲੋਂ, Punjab ਨਾਲੋਂ ਦਸ ਗੁਣਾ ਮਹਿੰਗੇ ਉੱਥੇ, ਤੇ ਕੁਝ ਵੀਹ ਤੋਂ ਤੀਹ ਗੁਣਾ ਵੀ ਮਹਿੰਗੇ ਹੈ ਕੁਝ ਟਰੀਟਮੈਂਟਸ ਨੇ ਜਿਹੜੇ।
ਜੀ ਜੀ।
ਸੋ ਉਹਨਾਂ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਨੇ ਹਰ ਸਾਲ ਜਾਂ ਦੋ ਸਾਲ ਬਾਅਦ ਕ੍ਰਿਸਮਸ ਦੀਆਂ ਛੁੱਟੀਆਂ ਹੋ ਗਈਆਂ ਜਾਂ ਜਦੋਂ ਉੱਥੇ ਬਰਫ਼ ਪੈ ਜਾਂਦੀ ਹੈ, ਕੰਮ ਬੰਦ ਹੋ ਜਾਂਦੇ ਨੇ, ਤਾਂ ਉਹਨਾਂ ਨੇ ਆਪਣੇ ਪਿੰਡ ਨੂੰ ਗੇੜਾ ਮਾਰਨ ਤਾਂ ਆਉਣਾ ਹੀ ਹੁੰਦਾ। ਤਾਂ ਉਹਨਾਂ ਦਿਨਾਂ ਦੇ ਵਿੱਚ ਉਹ ਆਪਣਾ ਟਰੀਟਮੈਂਟ ਵੀ ਕਰਾ ਲੈਂਦੇ ਆ, ਤੇ ਉਸ ਟਰੀਟਮੈਂਟ ਦੇ ਵਿੱਚ ਜਿਹੜਾ ਪੈਸਾ ਸਪੋਜ਼ ਉਹਨਾਂ ਨੇ ਪੰਜ ਲੱਖ ਰੁਪਈਆ ਉੱਥੇ ਖਰਚਣਾ ਸੀਗਾ, ਸਪੋਜ਼ ਉਹ ਇਲਾਜ ਇੱਥੇ ਸਵਾ ਲੱਖ 'ਚ ਹੋ ਗਿਆ, ਤਾਂ ਬਾਕੀ ਬਚੇ ਪੈਸਿਆਂ 'ਚੋਂ ਉਹਨਾਂ ਦੀਆਂ ਟਿਕਟਸ ਵੀ ਹੋ ਗਈਆਂ, ਉਹ ਘੁੰਮ ਫਿਰ ਵੀ ਗਏ, ਪਰਿਵਾਰਕ ਵਿਆਹ ਸ਼ਾਦੀਆਂ ਵੀ ਦੇਖ ਲਈਆਂ।
ਹੂੰ ਹੂੰ ਹੂੰ
ਸੋ ਇਸ ਤਰੀਕੇ ਨਾਲ ਉਹ ਇੱਕ ਤਾਂ ਅਫੋਰਡੇਬਿਲਟੀ ਬਣ ਜਾਂਦੀ ਹੈ।
ਹੂੰ
ਤੀਸਰੀ ਗੱਲ ਭਾਜੀ, ਮੈਂ ਇੱਥੇ ਸਾਡੇ ਜਿਹੜੇ ਪੰਜਾਬੀ ਇੰਡੀਅਨ dentist ਨੇ, ਮੈਂ ਉਹਨਾਂ ਦੀ ਤਾਰੀਫ ਵੀ ਕਰਨੀ ਚਾਹੂੰਗਾ ਕਿ ਸਾਡੇ ਲੋਕ ਬਹੁਤ ਜ਼ਿਆਦਾ ਕਾਬਲ ਨੇ, ਕਿਉਂਕਿ ਸਾਡਾ ਜਿਹੜਾ ਇੱਥੇ ਕਾਲਜਸ ਦੇ ਵਿੱਚ ਸਾਡੀ ਪੜ੍ਹਾਈ ਹੈ, ਜੋ ਸਾਡਾ ਲੈਵਲ ਹੈ ਪ੍ਰੈਕਟਿਸ ਦਾ, ਅਸੀਂ ਪ੍ਰਾਈਵੇਟ ਪ੍ਰੈਕਟਿਸ ਦੇ ਵਿੱਚ ਵੀ ਜਿੰਨੇ ਪੇਸ਼ੈਂਟ ਇੱਕ ਦਿਨ ਦੇ ਵਿੱਚ ਦੇਖਦੇ ਹਾਂ ਤੇ ਜੋ ਫੋਰਨ ਦੇ ਵਿੱਚ ਉਹ ਦੇਖਦੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਜੀ ਜੀ
ਸੋ ਤਜਰਬੇ ਨਾਲ ਜਿੰਨਾ ਤੁਸੀਂ ਵੱਧ ਕੰਮ ਕਰੋਗੇ, ਉਹਦੇ ਨਾਲ ਹੀ ਤੁਹਾਡਾ ਤਜਰਬਾ ਜਿਹੜਾ ਉਹ ਹੋਰ ਬਿਹਤਰ ਬਣਦਾ ਹੈਗਾ। ਸੋ ਇਸ ਚੀਜ਼ ਕਰਕੇ ਉਹ ਲੋਕ ਸਾਡੇ ਤੋਂ ਥੋੜ੍ਹਾ ਜਿਹਾ ਪਿੱਛੇ ਹੈ। ਅਸੀਂ ਲੋਕ ਮਿਹਨਤਕਸ਼ ਹੋਣ ਦੇ ਨਾਲ ਨਾਲ, ਸਾਡਾ ਵਿੱਦਿਅਕ ਢਾਂਚਾ ਜਿਹੜਾ ਉਹ ਬਿਹਤਰ ਹੋਣ ਦੇ ਨਾਲ ਨਾਲ, ਤਾਂ ਮੈਂ ਇਹ ਮੰਨਦਾ ਕਿ ਸਾਡੇ ਜਿਹੜੇ dentist ਨੇ ਉਹ ਜ਼ਿਆਦਾ ਅੱਛੇ dentist ਹੈ।
ਸਾਡੇ ਤਾਂ ਨਾ ਆਮ ਤੌਰ ਤੇ ਕਿਹਾ ਜਾਂਦਾ ਹੈ ਵੀ ਜੇ ਪਟਿਆਲੇ ਵਾਲਾ ਬੰਦਾ ਜਾਂ ਮਾਨਸਾ ਵਾਲਾ ਬੰਦਾ ਕਿਸੇ ਹੋਰ ਏਰੀਏ 'ਚ ਵਗ ਜਾਏ, ਕਹਿਣਗੇ ਪਾਣੀ ਬਦਲੀ ਹੋ ਗਿਆ, ਕਹਿਣਗੇ ਯਾਰ ਬਿਮਾਰ ਹੋ ਗਏ ਸੀ, ਮੈਨੂੰ ਐਂ ਲੱਗਦਾ ਜਿਵੇਂ ਪਾਣੀ ਬਦਲੀ ਹੋ ਗਿਆ ਹੋਵੇ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ।
ਪਿਛਲਾ ਜਿਹੜਾ ਤੁਹਾਡੀ ਇੰਟਰਵਿਊ ਹੋਈ, ਕਿਉਂਕਿ ਜੇ ਲੋਕ ਤੁਹਾਨੂੰ ਕਾਲ ਕਰਦੇ ਆ ਵਿਦੇਸ਼ਾਂ ਦੇ ਵਿੱਚੋਂ, ਤਾਂ ਸਾਨੂੰ ਵੀ ਬਹੁਤ ਸਾਰੇ ਲੋਕ ਕਾਲ ਕਰਦੇ ਆ।
ਹਾਂਜੀ,
ਉਹ ਕਾਲ ਵੀ ਇਸ ਕਰਕੇ ਕਰਦੇ ਹੁੰਦੇ ਨੇ ਵੀ ਬਾਈ ਤੁਸੀਂ ਇੱਕ ਡਾਕਟਰ ਦੀ ਇੰਟਰਵਿਊ ਕੀਤੀ ਹੈ, ਬੰਦਾ ਭਰੋਸੇਯੋਗ ਹੈ, ਹੁੰਦਾ ਹੀ ਹੈ।
ਹਾਂਜੀ, <laughs> ਬਿਲਕੁਲ ਬਿਲਕੁਲ।
ਚੈਨਲ ਤੇ ਹਜ਼ਾਰਾਂ ਵੀਡੀਓ ਆਉਂਦੀਆਂ ਨੇਗੀਆਂ ਹਨਾ, ਲੋਕ ਥੋੜ੍ਹਾ ਜਿਹਾ ਭਰੋਸੇਯੋਗਤਾ ਜਤਾਉਂਦੇ ਨੇਗੇ, ਖੁਸ਼ੀ ਵੀ ਹੁੰਦੀ ਹੈ ਇਸ ਗੱਲ ਦੀ ਵੀ ਚਲੋ ਘੱਟੋ ਘੱਟ ਭਰੋਸਾ ਤਾਂ ਕਰਦੇ ਨੇ।
ਹਾਂਜੀ ਜੀ, ਬਿਲਕੁਲ
ਉਹ ਪੁੱਛਦੇ ਆ ਫਿਰ ਉਹਦੇ ਖਾਣ ਪੀਣ ਚੇਂਜ ਹੋ ਜਾਂਦਾ, ਆਪਣਾ ਖਾਣ ਪੀਣ ਹੋ ਗਿਆ, ਆਪਣੇ ਖਾਣ ਪੀਣ ਤੇ ਬਾਅਦ ਚ ਆਉਂਦੇ ਹਾਂ ਆਪਾਂ, ਖਾਣ ਪੀਣ ਚੇਂਜ ਹੋ ਜਾਂਦਾ।
ਜੀ। ਹੂੰ
ਜਦੋਂ ਦੰਦਾਂ ਡਾਕਟਰ ਦੀ ਗੱਲ ਕਰਦੇ ਆ ਤਾਂ ਐਂ ਲੱਗਣ ਲੱਗ ਪੈਂਦਾ ਵੀ ਯਾਰ ਲੋਕਾਂ ਦੇ ਦੰਦ ਹੀ ਖਰਾਬ ਹੋਏ ਪਏ ਨੇ।
ਬਿਲਕੁਲ ਜੀ,
ਫੋਨ ਕਰਦੇ ਵੀ ਬਾਈ ਯਾਰ ਉਧਰ ਦੰਦਾਂ ਨੂੰ ਬਚਾਉਣ ਲਈ ਉਹਨਾਂ ਲੋਕਾਂ ਨੂੰ ਜਦੋਂ ਉਹਨਾਂ ਗੱਲਬਾਤ ਹੁੰਦੀ ਹੈ, ਕੀ ਕਰਨਾ ਚਾਹੀਦਾ ਹੈ?
ਹਾਂਜੀ, ਜੀ ਜੀ।
ਕੀ ਬਾਕੀ ਸੱਚਾਈ ਹੈ ਵੀ ਇੰਨਾ ਇੱਥੇ ਇਲਾਜ ਉਹਦੇ ਨਾਲੋਂ ਉਹਨਾਂ ਨੂੰ ਸਸਤਾ ਪੈ ਜਾਂਦਾ ਹੈ?
ਅਹ ਜਿਵੇਂ ਤੁਸੀਂ ਪਾਣੀ ਬਦਲੀ ਦੀ ਗੱਲ ਕੀਤੀ, ਜਦੋਂ ਅਸੀਂ ਕਿਸੇ ਦੇਸ਼ 'ਚ ਜਾਂਦੇ ਹਾਂ ਤਾਂ ਸਾਡਾ ਪਾਣੀ ਤਾਂ ਜਿਹੜਾ ਬਦਲ ਹੁੰਦਾ ਹੁੰਦਾ ਹੈ, ਸਾਡੇ ਖਾਣੇ ਬਦਲੇ ਜਾਂਦੇ ਆ।
ਹੂੰ ਜੀ।
ਵੈਸੇ ਤਾਂ ਚਲੋ ਹੁਣ ਪੰਜਾਬੀਆਂ ਨੇ ਹਰ ਦੇਸ਼ ਦੇ ਵਿੱਚ ਜਾ ਕੇ ਤਕਰੀਬਨ ਤਕਰੀਬਨ ਸੇਮ ਮਾਹੌਲ ਬਣਾ ਲਿਆ ਹੈਗਾ, ਸਾਡੇ ਖਾਣੇ ਉੱਧਰ ਵੀ ਮਿਲਦੇ ਹੈਗੇ ਆ, ਠੀਕ ਹੈ ਜੀ।
ਜੀ। ਜੀ।
ਪਰ ਫੇਰ ਵੀ ਸਾਡੀਆਂ ਜਿਹੜੀਆਂ ਆਦਤਾਂ ਬਹੁਤ ਬੇਸਿਕ ਪੱਧਰ ਦੀਆਂ ਸੀਗੀਆਂ, ਮੈਂ ਜੇ ਇਹਨੂੰ ਪੇਂਡੂ ਲੈਵਲ ਦੀਆਂ ਕਹਿ ਲਵਾਂ, ਤਾਂ ਉਹ ਆਦਤਾਂ ਅਸੀਂ ਇੱਥੇ ਸ਼ਹਿਰਾਂ 'ਚ ਵੀ ਛੱਡ ਚੁੱਕੇ ਹਾਂ, ਉੱਥੇ ਜਾ ਕੇ ਬਿਲਕੁਲ ਹੀ ਛੱਡ ਚੁੱਕ ਜਾਂਦੇ ਹਾਂ ਅਸੀਂ।
ਜੀ। ਹੂੰ
ਉਹਦਾ ਰੀਜ਼ਨ ਇਹ ਹੈ ਕਿਉਂਕਿ ਕੰਮਾਂ ਕਾਰਾਂ ਪ੍ਰਤੀ ਬਹੁਤ, ਕਿਉਂਕਿ ਉਹ ਮਿਹਨਤਕਸ਼ ਲੋਕ ਨੇ, ਬਹੁਤ ਮਿਹਨਤਾਂ ਕਰਦੇ ਨੇ, ਕਈ ਸ਼ਿਫਟਾਂ 'ਚ ਕੰਮ ਕਰਦੇ ਆ। ਆਪਣਾ ਘਰੇ ਖਾਣਾ ਬਣਾਉਣ ਦਾ ਸਮਾਂ ਘੱਟ ਹੋਣ ਕਰਕੇ ਤਾਂ ਉਹ ਲੰਘਦੇ ਵੜਦੇ ਫਾਸਟ ਫੂਡ ਦਾ ਇਸਤੇਮਾਲ ਕਰਦੇ ਆ। ਬਰਗਰਸ ਲੈ ਲਏ, ਰੋਲਸ ਲੈ ਲਏ, ਪੀਜ਼ਾ ਹੋ ਗਿਆ, ਇਹ ਚੀਜ਼ਾਂ ਦਾ ਇਸਤੇਮਾਲ ਉਹ ਵੱਧ ਜਾਂਦਾ ਹੈ। ਇਹ ਚੀਜ਼ਾਂ ਉਹਨਾਂ ਦਾ ਸਮਾਂ ਤਾਂ ਬਚਾ ਲੈਂਦੀਆਂ, ਪਰ ਨਿਊਟ੍ਰੀਸ਼ਨ ਦੀ ਵੈਲਿਊ ਹੈ ਜਿਹੜੀ, ਜਿਹੜੇ ਸਾਡੇ ਸਰੀਰ ਨੂੰ ਜ਼ਰੂਰੀ ਤੱਤ ਚਾਹੀਦੇ ਆ, ਉਹਨਾਂ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਦੂਸਰੀ ਵੱਡੀ ਪ੍ਰੋਬਲਮ ਕੀ ਹੈ ਕਿ ਇਹ ਸਟਿੱਕੀ ਫੂਡ ਨੇ ਜਿੰਨੇ ਵੀ ਹੈ, high in carbs, high in sugar, ਇਹ ਜਿੰਨੇ ਵੀ ਸਟਿੱਕੀ ਫੂਡ ਹੁੰਦੇ ਆ, ਸਟਿੱਕੀ ਦਾ ਮਤਲਬ ਤੁਹਾਡੇ ਦੰਦਾਂ ਨੂੰ ਚਿਪਕ ਜਾਂਦੇ ਆ।
ਜੀ।
ਤੁਸੀਂ ਕੁਰਲਾ ਵੀ ਕਰੋ, ਤੁਹਾਨੂੰ ਲੱਗਦਾ ਕਿ ਦੰਦ ਸਾਫ਼ ਹੋ ਗਏ, ਪਰ ਉਹ ਕਿਤੇ ਨਾ ਕਿਤੇ ਫਸੇ ਰਹਿ ਜਾਂਦੇ ਆ। ਤੁਹਾਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਦਾ ਸਵਾਦ ਆਉਂਦਾ ਰਹਿੰਦਾ, ਟੇਸਟ ਆਉਂਦਾ ਰਹਿੰਦਾ, ਇਹੀ ਉਹਦਾ ਰੀਜ਼ਨ ਹੈ।
ਹੂੰ ਜੀ।
ਸਟਿੱਕੀ ਫੂਡ ਜਦੋਂ ਤੁਸੀਂ ਖਾਓਗੇ, ਖਾਸ ਕਰਕੇ ਜੇ ਤੁਸੀਂ ਉਹ ਫੂਡ ਖਾਣ ਤੋਂ ਬਾਅਦ ਸੌਂਗੇ ਬਿਨਾਂ ਸਫਾਈ ਕੀਤੇ, ਤਾਂ ਉਹ ਤੁਹਾਡੇ ਦੰਦਾਂ ਨੂੰ ਖਰਾਬ ਕਰਨ ਦੀ ਜਿਹੜੀ ਸਪੀਡ ਹੈ ਉਹ ਦੁੱਗਣੀ ਤਿੱਗਣੀ ਕਰ ਦਿੰਦਾ ਹੈ।
ਹੂੰ
ਤਾਂ ਇਹ ਕਾਰਨ ਮੈਂ ਵਿਸ਼ੇਸ਼ ਮੰਨਦਾ ਕਿ ਜਿਹੜੇ ਲੋਕ ਸਾਡੇ ਵਿਚਾਰੇ ਉੱਧਰੋਂ ਆਉਂਦੇ ਆ, ਜਿਹੜੇ ਸਾਡੇ ਕੋਲੇ ਦੋ ਸਾਲ ਤਿੰਨ ਸਾਲ ਪਹਿਲਾਂ ਅਸੀਂ ਚੈੱਕਅਪ ਕੀਤਾ ਹੁੰਦਾ, ਤਾਂ ਅਸੀਂ ਇਹ ਚੀਜ਼ ਨੋਟ ਕਰਦੇ ਹਾਂ ਕਿ ਯਾਰ ਇਹਨਾਂ ਦੇ ਦੰਦ ਥੋੜ੍ਹੇ ਜ਼ਿਆਦਾ ਸਪੀਡ ਤੇ ਖਰਾਬ ਹੋ ਗਏ। ਸਾਨੂੰ ਮੇਰੇ ਜਿਹੜੇ ਐਨ ਆਰ ਆਈ ਦੋਸਤ ਨੇ, ਪੇਸ਼ੈਂਟਸ ਨੇ, ਉਹ ਕਈ ਵਾਰੀ ਮੈਨੂੰ ਵੀਡੀਓ ਕਾਲ ਤੇ ਦਿਖਾਉਂਦੇ ਆਪਣੇ ਉਹ ਸਿਸਟਮ, ਫਿਰ ਆਪਣੀਆਂ ਮਜਬੂਰੀਆਂ ਦੱਸਦੇ ਆ ਕਿ ਜੀ ਆਹ ਚੀਜ਼ ਹੈ, ਸਾਨੂੰ ਸਮਾਂ ਨਹੀਂ ਮਿਲ ਰਿਹਾ, ਕੋਈ ਸਾਨੂੰ ਰੈਮੇਡੀ ਦੱਸ ਦਿਓ, ਕੋਈ ਸਾਨੂੰ ਦਵਾਈ ਦੱਸ ਦਿਓ, ਕਿਉਂਕਿ ਉੱਥੇ ਤੁਸੀਂ ਦਵਾਈ ਵੀ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਨਹੀਂ ਲੈ ਸਕਦੇ।
ਹਾਂ।
ਸੋ ਇਹ ਕਰਕੇ ਮਤਲਬ ਕੁਛ ਸਾਨੂੰ ਇਹਦੇ ਨਾਲ ਅਸੀਂ ਖਾਣ ਪੀਣ ਦੀਆਂ ਜੇ ਆਦਤਾਂ ਨੂੰ ਸੁਧਾਰ ਲਈਏ ਤਾਂ ਉਹ ਜ਼ਿਆਦਾ ਬੈਟਰ ਹੈ। ਆਦਤਾਂ ਸੁਧਾਰਨ ਦੇ ਵਿੱਚ ਤੁਸੀਂ ਸਿੰਪਲ ਜੀ ਬੇਸਿਕ ਜਿਹੜੀ ਚੀਜ਼ ਹੈ ਉਹ ਹੈਗਾ ਕਿ ਤੁਸੀਂ ਸਿਰਫ ਫਾਈਬਰ ਆਪਣੇ ਦੰਦਾਂ, ਆਪਣੀ ਡਾਈਟ ਦੇ ਵਿੱਚ ਐਡ ਕਰਨਾ ਹੈਗਾ।
ਜੀ।
ਫਾਈਬਰ ਦੇ ਨਾਲ ਮਤਲਬ ਕੀ ਹੋ ਗਿਆ, ਤੁਹਾਡੇ ਫਰੂਟਸ ਹੋ ਗਏ, ਸੈਲਡਸ ਹੋ ਗਏ, ਸਬਜ਼ੀਆਂ ਦਾ ਇਸਤੇਮਾਲ ਵੱਧ ਹੋ ਗਿਆ,
ਜੀ। ਜੀ।
ਕਣਕ ਦੀਆਂ ਚੀਜ਼ਾਂ ਦਾ ਇਸਤੇਮਾਲ ਹੈ ਜਿਹੜਾ ਉਹ ਥੋੜ੍ਹਾ ਜਿਹਾ ਘਟਾ ਲਈਏ, ਫਰੂਟਸ ਦਾ ਅਤੇ ਸੈਲਡਸ ਦਾ ਕੱਚੇਪਣ ਦਾ ਵਧਾ ਲਈਏ।
ਜੀ।
ਖਾਸ ਕਰਕੇ ਸਲਾਦ ਤੁਸੀਂ ਖਾਣ ਤੋਂ ਪਹਿਲਾਂ ਵੀ ਖਾਓ, ਪਰ ਖਾਣ ਤੋਂ ਬਾਅਦ ਇੱਕ ਦੋ ਜਿਹੜੇ ਆਪਾਂ ਡੱਕਰੇ ਕਹਿ ਲਈਏ, ਮੂਲੀ ਦੇ ਪੀਸਿਸ ਹੋ ਗਏ, ਉਹ ਇੱਕ ਦੋ ਬਾਅਦ 'ਚ ਤੁਸੀਂ ਖਾ ਲਓ। ਤੁਹਾਨੂੰ ਕੁਰਲੇ ਕਰਨ ਦੀ ਵੀ ਲੋੜ ਨਹੀਂ ਹੈ। ਈਵਨ ਤੁਹਾਨੂੰ ਬ੍ਰਸ਼ ਕਰਨ ਦਾ ਵੀ ਉਸ ਚੀਜ਼ ਦਾ ਬੈਨੀਫਿਟ ਮਿਲ ਜਾਂਦਾ ਕਿ ਜੇ ਤੁਸੀਂ ਬ੍ਰਸ਼ ਨਹੀਂ ਕਰ ਸਕਦੇ ਖਾਣਾ ਖਾਣ ਤੋਂ ਬਾਅਦ, ਪਰ ਜੇ ਤੁਸੀਂ ਖਾਣਾ ਖਾਣ ਤੋਂ ਬਾਅਦ ਸੈਲਡ ਖਾਧਾ ਹੈਗਾ, ਤੁਸੀਂ ਸਲਾਦ ਲਿਆ ਹੈਗਾ, ਫਿਰ ਤੁਹਾਡੇ ਦੰਦ ਸਾਫ਼ ਹੋ ਜਾਂਦੇ ਬਹੁਤ ਵਧੀਆ ਤਰੀਕੇ ਨਾਲ। ਇਹ ਗੱਲ ਹੋ ਗਈ। ਦੂਸਰੀ ਗੱਲ ਭਾਜੀ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਨੂੰ ਐਮਰਜੈਂਸੀ ਤਾਂ ਕਿਸੇ ਨੂੰ ਇੱਥੇ ਵੀ ਉਨੀ ਪੈ ਸਕਦੀ, ਉੱਥੇ ਵੀ ਉਨੀ ਪੈ ਸਕਦੀ ਹੈ, ਪਰ ਇੱਥੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ Punjab ਦੇ ਵਿੱਚ ਖਾਸ ਕਰਕੇ ਕੋਈ ਵੀ dental treatment ਹੈ ਜਿਹੜਾ, ਉਹ ਬਹੁਤ ਫੌਰਨ ਲੈ ਸਕਦੇ ਹੋ। ਠੀਕ ਹੈ ਜੀ। ਤੁਹਾਡੇ ਕੋਲੇ ਇੱਥੇ dentist, ਸਾਡੇ ਕੋਲੇ ਬਹੁਤ ਅੱਛੇ ਅੱਛੇ dentist ਅਵੇਲੇਬਲ ਹੈਗੇ ਆ, ਤੁਸੀਂ ਝਟਪਟ ਇਲਾਜ ਆਪਣਾ ਕਰਵਾ ਸਕਦੇ ਹੋ।
ਜੀ ਜੀ ਜੀ।
ਉੱਥੇ ਤੁਹਾਨੂੰ ਅੱਜ ਪ੍ਰੋਬਲਮ ਹੋ ਰਹੀ ਹੈ ਤਾਂ ਤੁਹਾਨੂੰ ਪੇਨ ਕਿਲਰਸ ਦੇ ਉੱਤੇ ਹੀ ਰਹਿਣਾ ਪੈਂਦਾ ਹੈ, ਅਪੁਆਇੰਟਮੈਂਟ ਬਹੁਤ ਦੂਰ ਦੀ ਮਿਲਦੀ ਹੈ, ਉਦੋਂ ਤੱਕ ਹਾਲਾਤ ਬਹੁਤ ਵਿਗੜ ਚੁੱਕੇ ਹੁੰਦੇ ਆ।
ਹੂੰ
ਠੀਕ ਹੈ ਜੀ। ਬਹੁਤ ਸਾਰੇ ਪੇਸ਼ੈਂਟ ਸਾਡੇ ਇਦਾਂ ਦੇ ਜਿਹੜੇ ਵਿਚਾਰੇ ਐਮਰਜੈਂਸੀ ਟਿਕਟਸ ਕਰਾ ਕੇ ਆਉਂਦੇ ਆ ਸਾਡੇ ਕੋਲ ਕਿ ਸਾਨੂੰ ਅਪੁਆਇੰਟਮੈਂਟਸ ਨਹੀਂ ਮਿਲ ਰਹੀਆਂ।
ਹੂੰ
ਤੇ ਤੀਸਰੀ ਗੱਲ ਇਹ, ਫਿਰ ਉਹ ਮਹਿੰਗਾ ਤੇ ਹੈਗਾ ਹੀ ਆ ਭਾਜੀ ਉੱਥੇ, ਇਸ ਚੀਜ਼ ਦਾ ਤਾਂ ਫਰਕ ਹੈਗਾ ਹੀ ਆ।
ਇੱਕ ਤਰੀਕਾ ਤਾਂ ਇਹ ਹੁੰਦਾ, ਹੁਣ ਫਰਵਰੀ ਦਾ ਮਹੀਨਾ ਚੱਲ ਰਿਹਾ ਹੈ, ਇੱਕ ਤਰੀਕਾ ਤਾਂ ਹੁੰਦਾ ਜੀ ਮਰੀਜ਼ ਨੂੰ ਤੁਰੰਤ ਪ੍ਰੋਬਲਮ ਆਈ, ਤੁਹਾਡੇ ਕੋਲੇ ਪਹੁੰਚ ਜਾਊਗਾ।
ਹਾਂਜੀ, ਜੀ
ਜਿਹੜੇ ਹੁਣ ਵਿਦੇਸ਼ਾਂ 'ਚ ਬੈਠੇ ਪੰਜਾਬੀ ਭੈਣ ਭਰਾ ਨੇ, ਹੁਣ ਉਹਨਾਂ ਦੀ ਸਮੱਸਿਆ ਸ਼ੁਰੂ ਹੋ ਗਈ ਜਾਂ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ, ਅਗਲੇ ਨੇ ਆਉਣਾ ਗਾ ਜੂਨ ਜੁਲਾਈ ਦੇ ਵਿੱਚ, ਅਗਲੇ ਨੇ ਆਉਣਾ ਆਉਣ ਵਾਲੇ ਪੰਜ ਸੱਤ ਮਹੀਨਿਆਂ ਤੱਕ, ਕੀ ਉਹਨਾਂ ਦੀ ਕਾਉਂਸਲਿੰਗ ਥਰੂ ਜਾਂ ਜਿਵੇਂ ਤੁਹਾਨੂੰ ਕਈ ਵਾਰੀ ਮੈਂ ਕਾਲ ਕੀਤੀ ਹੈ ਵੀ ਡਾਕਟਰ ਸਾਹਿਬ ਐਂ ਕਰਕੇ ਯਾਰ ਨਾ ਵੀ ਆਹ ਦਿੱਕਤ ਆ ਰਹੀ ਹੈ ਘਰੇ, ਮੰਮੀ ਨੂੰ ਆ ਗਈ ਜਾਂ ਕਿਸੇ ਹੋਰ ਨੂੰ ਪ੍ਰੋਬਲਮ ਆ ਗਈ, ਤੁਸੀਂ ਫੋਨ ਤੇ ਕਈ ਵਾਰੀ ਕਹਿ ਦਿੰਦੇ ਹੋ ਵੀ ਜਿਸ ਦਿਨ ਆਓਗੇ ਤੁਸੀਂ ਮਹੀਨੇ ਬਾਅਦ, ਵੀ ਤੁਸੀਂ ਫੋਨ ਤੇ ਦੱਸਦੇ ਵੀ ਆਹ ਲੈਂਦੇ ਰਹੋ, ਫਿਰ ਆਪਾਂ ਨੇ ਆਹ ਕਰਨਾ, ਫਿਰ ਆਪਾਂ ਨੇ ਆਹ ਕਰਨਾ, ਖਾਣਾ ਪੀਣਾ ਚੇਂਜ ਕਰ ਦਿੰਦੇ ਹੋ, ਹੋਰ ਚੀਜ਼ ਦੱਸ ਦਿੰਦੇ ਹੋਗੇ, ਉਹਨਾਂ ਨਾਲ ਵੀ ਰੈਗੂਲਰ ਟੱਚ ਰਹਿ ਸਕਦੇ ਹੋਗੇ।
ਜੀ ਹਾਂਜੀ, ਜੀ ਹਾਂਜੀ, ਜੀ ਜੀ, ਹਾਂਜੀ, ਜੀ,
ਇੰਨਾ ਸਮਾਂ ਹੁੰਦਾ ਵੀ ਹਾਂ ਉਹ ਵੀ ਤੁਹਾਨੂੰ ਫੋਨ ਕਰ ਸਕਦੇ ਹੋਣ, ਤੁਸੀਂ ਗਾਈਡ ਕਰਦੇ ਹੋ ਤਾਂ ਕਿ ਦੋ ਚਾਰ ਮਹੀਨਿਆਂ ਬਾਅਦ ਆ ਕੇ ਆਪਦਾ ਇਲਾਜ ਕਰਾ ਸਕਦੇ ਹੋਣ।
ਬਿਲਕੁਲ ਭਾਜੀ। ਜਿੰਨੇ ਵੀ ਸਰੋਤੇ, ਜਿੰਨੇ ਦਰਸ਼ਕ ਸਾਨੂੰ ਦੇਖ ਰਹੇ ਆ, ਮੇਰਾ ਨੰਬਰ ਨੀਚੇ ਚੱਲ ਰਿਹਾ ਤਾਂ ਮੈਨੂੰ ਤੁਸੀਂ ਫੋਨ ਕਰ ਸਕਦੇ ਹੋ। ਬਸ ਕਿਰਪਾ ਕਰਕੇ ਦਿਨ ਰਾਤ ਦਾ ਧਿਆਨ ਰੱਖ ਕੇ ਮੈਨੂੰ ਕਾਲ ਕਰੋ, ਕਿਉਂਕਿ ਫੋਨ ਆਉਂਦੇ ਆ ਸਾਡਿਆਂ ਦੇ ਬਹੁਤ ਦੇ ਆਉਂਦੇ ਆ, ਪਰ ਸਾਡੇ ਇੱਥੇ ਰਾਤ ਦੇ ਦੋ ਵਜੇ ਹੁੰਦੇ ਆ, ਢਾਈ ਵਜੇ ਹੁੰਦੇ ਆ, ਤੇ ਉਹ ਥੋੜ੍ਹੀ ਜਿਹੀ ਸਮੱਸਿਆ ਹੋ ਜਾਂਦੀ ਹੈ। ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਨੂੰ ਦਿਨ ਦੇ ਸਮੇਂ ਜਾਂ ਉਹਨਾਂ ਦੇ ਸਵੇਰੇ ਸ਼ਾਮ ਦੇ ਹਿਸਾਬ ਨਾਲ ਕਾਲ ਕਰਕੇ ਉਹਨਾਂ ਨਾਲ ਅਸੀਂ ਰਾਬਤਾ ਕਾਇਮ ਕਰਦੇ ਹਾਂ। ਸੋ ਕਿਸੇ ਨੂੰ ਵੀ ਕੋਈ ਦਿੱਕਤ ਹੈ, ਉਹ ਸਾਨੂੰ ਫੋਨ ਕਰ ਸਕਦਾ ਹੈ।
ਹੂੰ
ਉਸ ਵਕਤ ਜੇ ਅਸੀਂ ਨਹੀਂ ਵੀ ਪਿਕ ਕਰਾਂਗੇ ਤਾਂ ਅਸੀਂ ਕਾਲ ਬੈਕ ਕਰਦੇ ਹਾਂ, ਉਹਨਾਂ ਨੂੰ ਅਸੀਂ ਵੀਡੀਓ ਕਾਲ ਦੇ ਥਰੂ ਕੰਸਲਟੇਸ਼ਨ ਦਿੰਨੇ ਹੈਗੇ ਆ।
ਹੂੰ
ਕੋਈ ਵੀ ਸਮੱਸਿਆ ਕਿਸੇ ਤਰ੍ਹਾਂ ਦੀ ਹੈ, ਜੋ ਉੱਥੇ ਬੈਠਿਆਂ ਦਾ ਅਸੀਂ ਉਹਨਾਂ ਦਾ ਕੁਝ ਕਰ ਸਕਦੇ ਹਾਂ, ਅਸੀਂ ਉਹਨਾਂ ਨੂੰ ਦੱਸਦੇ ਹਾਂ ਕੀ ਪਰਹੇਜ਼ ਕਰਨੇ ਹੈ। ਤੇ ਉਸ ਤੋਂ ਬਾਅਦ ਫਿਰ ਉਹ ਜਦੋਂ ਇੱਥੇ ਆਉਂਦੇ ਆ, ਅਪੁਆਇੰਟਮੈਂਟ ਅਸੀਂ ਫਿਕਸ ਕਰਕੇ ਤੇ ਉਹਨਾਂ ਦਾ ਉਹ ਇਲਾਜ ਅਸੀਂ ਕਰ ਦਿੰਦੇ ਹਾਂ। ਹਾਂ, ਇੰਨਾ ਕੁ ਬੈਨੀਫਿਟ ਹੋ ਜਾਂਦਾ ਹੈ ਕਿ ਉਹ ਸਾਨੂੰ ਪਤਾ ਹੁੰਦਾ ਕਿ ਉਹਨਾਂ ਨੇ ਇੰਨੀ ਤਰੀਕ ਨੂੰ ਆਉਣਾ ਹੈਗਾ, ਤਾਂ ਅਸੀਂ ਸ਼ਡਿਊਲਡ ਰੱਖਿਆ ਹੁੰਦਾ ਕਿ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਇਹ ਵਾਲਾ ਟਰੀਟਮੈਂਟ ਅਸੀਂ ਫਿਨਿਸ਼ ਕਰਨਾ, ਫਿਰ ਇਹ ਕਰਨਾ ਹੈਗਾ। ਸਪੋਜ਼ ਇੱਕ ਬੰ- ਸਾਡੇ ਹੁਣ ਫਰਵਰੀ 'ਚ ਇੱਕ ਸਾਡੇ ਪੇਸ਼ੈਂਟ ਨੇ, ਉਹਨਾਂ ਨੇ ਸਾਡੇ ਕੋਲ ਆਉਣਾ ਹੈਗਾ ਯੂ ਐਸ ਏ ਤੋਂ, ਓਂਕਾਰ ਜੀ। ਤਾਂ ਅਸੀਂ ਟਾਈਮ ਸਲੋਟ ਰੱਖਿਆ ਹੋਇਆ ਕਿ ਸਪੋਜ਼ ਬਾਰਾਂ ਫਰਵਰੀ ਤੋਂ ਲੈ ਕੇ ਉੱਨੀ ਫਰਵਰੀ ਤੱਕ ਉਹਨਾਂ ਨੇ ਆਉਣਾ ਹੈਗਾ, ਤਾਂ ਅਸੀਂ ਉਹ ਉਹਨੇ ਟਰੀਟ ਉਹਨੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਬਹੁਤ ਸਾਰਾ ਇਲਾਜ ਕਰਨਾ ਹੈਗਾ। ਸੋ ਸਾਡਾ ਉਹ ਸਾਰਾ ਲਾਈਨ ਅਪ ਹੁੰਦਾ ਹੈਗਾ। ਸੋ ਇਹ ਬੈਨੀਫਿਟ ਤਾਂ ਹੀ ਮਿਲਦੇ ਹੈਗੇ ਜੇ ਸਾਡੇ ਕੋਲ ਪ੍ਰੀ ਮਤਲਬ ਬੁਕਿੰਗ ਹੁੰਦੀ ਹੈਗੀ ਆ ਤਾਂ।
ਇਹਦੇ ਵਿੱਚ ਇੱਕ ਤਾਂ ਪਰਿਵਾਰ ਉਹ ਹੁੰਦੇ ਨੇ ਜਿਹੜੇ ਪਰਿਵਾਰ Punjab ਤੋਂ ਹੀ ਨੇ, ਨੇੜੇ ਤੇੜੇ ਪਿੰਡ ਤੋਂ ਨੇ, ਰਹਿਣ ਬਸੇਰਾ।
ਜੀ ਹਾਂਜੀ
ਆਮ ਤੌਰ ਤੇ ਇੱਕ ਗਿਲਾ, ਬਹੁਤ ਸਾਰੀਆਂ ਸਟੋਰੀਆਂ ਕੀਤੀਆਂ ਨੇ, ਉਹ 'ਚੋਂ ਇੱਕ ਗੱਲ ਇਹ ਵੀ ਨਿਕਲ ਕਈ ਵਾਰੀ ਆਉਂਦੀ ਹੁੰਦੀ ਹੈ ਵੀ ਬਹੁਤੇ ਲੋਕ ਕੀ ਕਰਦੇ ਨੇ, ਰੇਟ ਡਬਲ ਟ੍ਰਿਪਲ ਕਰ ਦਿੰਦੇ ਨੇ ਵੀ ਐਨ ਆਰ I the phone ਆ ਗਿਆ, ਚੱਕ ਦੋ ਫੱਟੇ।
ਜੀ, ਅੱਛਾ ਜੀ, ਹੂੰ ਹੂੰ
ਇਹ ਮਾਨਸਿਕਤਾ ਜਿਹੜੀ ਸੌੜੀ ਮਾਨਸਿਕਤਾ, ਠੀਕ ਹੈ ਵੀ ਤੁਹਾਡਾ ਬਣਦਾ ਹੱਕ ਲਓ, ਕਈ ਵੀ ਲੋਕ ਐਂ ਵੀ ਕਰ ਲੈਂਦੇ ਹੁੰਦੇ ਨੇਗੇ।
ਜੀ।
ਉਹਨਾਂ ਦੇ ਕਈ ਵਾਰੀ ਕੋਈ ਬੰਦਾ ਇਹ ਕਹਿੰਦਾ ਵੀ ਮੈਂ ਤਾਂ ਬਾਈ ਜੀ ਹੁਣ ਕਿਸੇ ਕੋਲ ਇੰਨਾ ਸਮਾਂ ਵੀ ਹੈ ਨਹੀਂ ਵੀ ਦੂਜਾ ਬੰਦਾ ਆ ਕੇ ਉਹਨੇ ਰਹਿਣ ਸਹਿਣ ਦਾ, ਖਾਣ ਪੀਣ ਦਾ, ਇੱਥੇ ਟਰੀਟਮੈਂਟ ਦੇ ਲਈ ਹਫ਼ਤਾ ਰਹਿਣਾ ਕਿਸੇ ਬੰਦੇ ਨੇ, ਚਾਰ ਦਿਨ ਰਹਿਣਾ, ਤੇ ਉਹਨੂੰ ਸਮੱਸਿਆ ਇਹ ਗੱਲ ਫਿਰ ਹੁਣ ਤੁਹਾਡੇ ਕੋਲ ਇਲਾਜ ਕਰਾਉਣ ਲਈ ਆਉਣਾ, ਜੇ ਉਹ ਅਲੱਗ-ਅਲੱਗ ਬੰਦਿਆਂ ਨੂੰ ਕਾਲ ਕਰੂਗਾ ਤਾਂ ਕਈ ਵਾਰੀ ਲੁੱਟ ਦਾ ਸ਼ਿਕਾਰ ਵੀ ਹੁੰਦੇ ਨੇ ਲੋਕ ਵਿਚਾਰੇ।
ਜੀ ਜੀ, ਜੀ।
ਉਹਦਾ ਕੀ ਸੋਲੂਸ਼ਨ ਕੀਤਾ ਹੋਇਆ ਹੈ?
ਉਹਦਾ ਬਾਈ ਜੀ ਸੌੜੀ ਮਾਨਸਿਕਤਾ ਜਿੱਦਾਂ ਤੁਸੀਂ ਕਿਹਾ ਇਹਦਾ ਤਾਂ ਕੋਈ ਅੰਤ ਹੈ ਹੀ ਨਹੀਂਗਾ ਲਾਲਚ ਦਾ।
ਜੀ,
ਇਹ Punjab ਨਹੀਂ, ਬਾਹਰਲੇ ਦੇਸ਼ਾਂ 'ਚ ਵੀ ਕਿਤੇ ਵੀ ਇਹਦਾ ਕੋਈ ਅੰਤ ਹੈ ਨਹੀਂਗਾ।